ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਉੱਤਰੀ ਵਿਧਾਨ ਸਭਾ ਹਲਕੇ ਦੇ ਇੰਚਾਰਜ ਕਰਮਜੀਤ ਸਿੰਘ ਰਿੰਟੂ ਨੇ ਉੱਤਰੀ ਵਿਧਾਨ ਸਭਾ ਹਲਕੇ ਦੇ ਡਾਇਮੰਡ ਐਵੀਨਿਊ, ਗ੍ਰੀਨਫੀਲਡ ਅਤੇ ਕਰਨ ਵਿਹਾਰ ਖੇਤਰਾਂ ਵਿੱਚ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ। ਕਰਮਜੀਤ ਸਿੰਘ ਰਿੰਟੂ ਨੇ ਕਿਹਾ ਕਿ ਇਹਨਾਂ ਇਲਾਕਿਆਂ ਵਿੱਚ ਖਰਾਬ ਸੀਵਰੇਜ, ਪੁਰਾਣੀਆਂ ਪਾਣੀ ਦੀਆਂ ਪਾਈਪਾਂ ਬਦਲਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਇਸ ਤੋਂ ਬਾਅਦ ਇਹਨਾਂ ਇਲਾਕਿਆਂ ਵਿੱਚ ਸਾਰੀਆਂ ਗਲੀਆਂ ਨੂੰ ਦੁਬਾਰਾ ਬਣਾਉਣ ਅਤੇ ਸੜਕਾਂ ਦੀ ਵਾਈਂਡਿੰਗ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਜਾਵੇਗਾ। ਇਸ ਮੌਕੇ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਨੇ ਕਿਹਾ ਕਿ ਹਰ ਰੋਜ਼ ਲੋਕਾਂ ਦੀਆਂ ਸਮੱਸਿਆਵਾਂ ਸੁਣ ਕੇ ਅਧੂਰੇ ਵਿਕਾਸ ਕਾਰਜ ਕਰਵਾਏ ਜਾ ਰਹੇ ਹਨ। ਇਸ ਮੌਕੇ ਰਿਤੇਸ਼ ਸ਼ਰਮਾ, ਜਤਿੰਦਰ ਕੁਮਾਰ, ਪ੍ਰਦੀਪ ਕੁਮਾਰ, ਆਸ਼ਾ ਰਾਣੀ, ਦੀਪਕ ਕੁਮਾਰ, ਬਲਬੀਰ ਚੰਦ ਰੋਮੀ ਸਮੇਤ ਇਲਾਕੇ ਦੇ ਲੋਕ ਅਤੇ ਨਗਰ ਨਿਗਮ ਦੇ ਅਧਿਕਾਰੀ ਮੌਜੂਦ ਸਨ।
ਨਾਰਥ ਜਿਹੜੀ ਸਾਡੀ ਵਿਧਾਨ ਸਭਾ ਕਨਸਟੀਚੁਐਂਸੀ ਹੈ, ਉਹਦੇ ਵਿੱਚ ਜਿਹੜੇ ਵਿਕਾਸ ਦੇ ਕੰਮ ਹੈ, ਉਹਨੂੰ ਅਸੀਂ ਬੜੇ ਵੱਡੇ ਪੱਧਰ ਤੇ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਇਸ ਤੋਂ ਪਹਿਲਾਂ ਡਾਇਮੰਡ ਐਵਨਿਊ ਵਿਖੇ ਤੇ ਕਰਨ ਵਿਹਾਰ ਤੇ ਗ੍ਰੀਨਫੀਲਡ ਦੀਆਂ ਜਿਹੜੀਆਂ ਗਲੀ- ਗਲੀਆਂ ਦੀ ਵਾਈਡਨਿੰਗ ਸੀ, ਉਹ ਸ਼ੁਰੂ ਕਰਵਾ ਕੇ ਆਏ ਹਾਂ। ਹੁਣ ਆ ਇੰਦਰਾ ਕਲੋਨੀ ਦੇ ਵਿੱਚ ਜਿਹੜੀਆਂ ਗਲੀਆਂ ਦੀ ਹਾਲਤ ਖਸਤਾ ਵਾ, ਜੋ ਉਹਨਾਂ ਨੂੰ ਇੱਥੇ ਅਸੀਂ ਬਣਾਉਣ ਦਾ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਜਿਹੜੀ ਲੋਕਾਂ ਨੂੰ ਸੀਵਰੇਜ ਸਫਾਈ ਦੀ ਜਾਂ ਸੀਵਰੇਜ ਬਲੋਕੇਜ ਦੀ ਮੁਸ਼ਕਲ ਆ ਰਹੀ ਆ, ਉਹਦੇ ਲਈ ਕੱਲ੍ਹ ਦੋ ਸੁਪਰ ਸੱਕਰ ਜਿਹੜੀਆਂ ਨੇ, ਉਹ ਬਟਾਲਾ ਰੋਡ ਮੇਨ ਰੋਡ ਤੇ ਲਾ ਕੇ ਅਸੀਂ ਡੇਢ ਵਜੇ ਕੱਲ੍ਹ ਉਹਦਾ ਉੱਥੇ ਉਦਘਾਟਨ ਕਰਨ ਜਾ ਰਹੇ ਹਾਂ। ਸੋ ਇਹ ਆ, ਸਾਡੀ ਸ਼ੁਰੂਆਤ ਹੋਈ ਹੈ। ਇਹ ਲਗਾਤਾਰ ਵਿਕਾਸ ਦੇ ਕਾਰਜਾਂ ਦੀ ਝੜੀ ਲੱਗੀ ਰਹੇਗੀ ਔਰ ਜਿੰਨੀਆਂ ਵੀ ਲੋਕਾਂ ਨੂੰ ਦੁੱਖ ਤਕਲੀਫਾਂ ਨੇ, ਉਹ ਸਾਰੀਆਂ ਦੂਰ ਕਰਾਂਗੇ ਔਰ ਤਦ ਤੱਕ ਇੱਦਾਂ ਹੀ ਵਿਕਾਸ ਦੇ ਕੰਮ ਚੱਲ ਜਦ ਚੱਲਦੇ ਰਹਿਣਗੇ, ਜਦ ਤੱਕ ਨਾਰਥ ਹਲਕੇ ਦੇ ਇੱਕ ਇੱਕ ਬਸ਼ਿੰਦੇ ਨੂੰ ਅਸੀਂ ਸਾਰੀਆਂ ਸਹੂਲਤਾਂ ਨਹੀਂ ਪਹੁੰਚਾ ਦਿੰਦੇ।
ਜੀ, ਅੱਜ ਬੜੀ ਖੁਸ਼ੀ ਵਾਲੀ ਗੱਲ ਆ ਕਿ ਚੇਅਰਮੈਨ ਇੰਪਰੂਵਮੈਂਟ ਟਰਸਟ, ਬਹੁਤ ਹੀ ਮਾਨਯੋਗ ਤੇ ਨਾਰਥ ਕਨਸਟੀਟੂਐਂਸੀ ਦੇ ਹਰਮਨ ਪਿਆਰੇ ਨੇਤਾ ਕਰਮਜੀਤ ਸਿੰਘ ਰਿੰਟੂ ਜੀ ਦੀ ਰਹਿਨੁਮਾਈ ਦੇ ਵਿੱਚ ਪਹਿਲੋਂ ਵਾਰਡ ਨੰਬਰ ਦਸ ਦੇ ਵਿੱਚ ਡਾਇਮੰਡ ਐਵਨਿਊ ਦੇ ਵਿੱਚ ਰੋਡ ਵਾਈਂਡਿੰਗ ਦਾ ਕੰਮ ਸ਼ੁਰੂ ਕੀਤਾ ਗਿਆ ਤੇ ਹੁਣ ਵਾਰਡ ਨੰਬਰ ਗਿਆਰਾਂ, ਜੋ ਕਿ ਮੇਰੀ ਆਪਣੀ ਵਾਰਡ ਆ, ਇੱਥੇ ਅ, ਸਾਰੇ ਇਲਾਕਾ ਨਿਵਾਸੀਆਂ ਵੱਲੋਂ ਕੁਝ ਗਲੀ ਵਾਲਿਆਂ ਦੀ ਡਿਮਾਂਡ ਸੀਗੀ ਕਿ ਗਲੀਆਂ ਨਵੀਆਂ ਬਣਾਈਆਂ ਜਾਣ ਤੇ ਅੱਜ ਅਸੀਂ ਆਪਣੇ ਪਰਿਵਾਰ ਦੇ ਵਿੱਚ ਖੜੇ ਹੋ ਕੇ ਜੋ ਇਹਨਾਂ ਨੇ ਹੁਕਮ ਲਾਇਆ ਸੀਗਾ, ਉਹਨੂੰ ਨਿਭਾਉਂਦੇ ਹੋਏ ਗਲੀਆਂ ਬਣਾਉਣ ਦੇ ਕੰਮ ਦੀ ਸ਼ੁਰੂਆਤ ਕੀਤੀ ਆ। ਤੇ ਮੈਨੂੰ ਪੂਰੀ ਆਸ ਆ ਕਿ ਜਿਸ ਤਰ੍ਹਾਂ ਹਮੇਸ਼ਾ ਹੀ ਪਿਆਰ ਵਿਸ਼ਵਾਸ ਭਰਿਆ ਹੱਥ ਮੇਰੇ ਪਰਿਵਾਰਾਂ ਨੇ ਸਾਡੇ ਸਿਰ ਤੇ ਹਮੇਸ਼ਾ ਹੀ ਰੱਖਿਆ, ਇਦਾਂ ਹੀ ਅਸੀਂ ਇਹਨਾਂ ਦੀ ਸੇਵਾ ਦੇ ਵਿੱਚ ਨਿਰੰਤਰ ਲਗਾਤਾਰ ਕੰਮ ਕਰਦੇ ਰਵਾਂਗੇ।